ਉਹ ਸਿਰ ਜੋ ਕਟਿਆ ਤੇ ਗਿਆ, ਪਰ ਕਦੇ ਝੁਕਿਆ ਨਹੀਂ। ਇਤਿਹਾਸ ਵਿੱਚ ਕਈ ਯੋਧੇ ਹੋਏ, ਪਰ ਕੀ ਤੁਸੀਂ ਕਦੇ ਕਿਸੇ ਅਜਿਹੇ ਸੂਰਮੇ ਬਾਰੇ ਸੁਣਿਆ ਹੈ ਜਿਸ ਦਾ ਸਿਰ ਧੜ ਤੋਂ ਵੱਖ ਹੋ ਗਿਆ ਤੇ ਫਿਰ ਵੀ ਉਹ ਜੰਗ ਲੜਦਾ ਰਿਹਾ? ਇਹ ਕੋਈ ਕਹਾਣੀ ਨਹੀਂ, ਕੋਈ ਸਟੋਰੀ ਨਹੀਂ। ਇਹ ਹੈ ਸਿੱਖ ਇਤਿਹਾਸ ਦੀ ਸਭ ਤੋਂ ਭਿਆਨਕ ਤੇ ਸਭ ਤੋਂ ਪਵਿੱਤਰ ਹਕੀਕਤ। ਅੱਜ ਅਸੀਂ ਗੱਲ ਕਰਾਂਗੇ ਉਸ ਬੱਬਰ ਸ਼ੇਰ ਦੀ ਜਿਸ ਨੇ ਮੌਤ ਨੂੰ ਵੀ ਕਿਹਾ, ਰਾਹ ਛੱਡ, ਮੈਂ ਗੁਰੂ ਦੇ ਦਰ ਤੱਕ ਜਾਣਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਦਾ ਜਨਮ 1682 ਈਸਵੀ ਪਿੰਡ ਪਹੂਵਿੰਡ, ਤਰਨਤਾਰਨ ਸਾਹਿਬ ਵਿੱਚ ਹੋਇਆ। ਬਚਪਨ ਤੋਂ ਹੀ ਉਹ ਹੋਰ ਬੱਚਿਆਂ ਤੋਂ ਵੱਖਰੇ ਸਨ। ਜਿੱਥੇ ਹੋਰ ਬੱਚੇ ਖੇਡਾਂ ਵਿੱਚ ਰੁੱਝੇ ਰਹਿੰਦੇ ਸੀ, ਉੱਥੇ ਬਾਬਾ ਦੀਪ ਸਿੰਘ ਜੀ ਚੁੱਪਚਾਪ ਬੈਠ ਕੇ ਗੁਰੂ ਦੀ ਬਾਣੀ ਸੁਣਦੇ। ਕੁਝ ਰੂਹਾਂ ਧਰਤੀ ਉੱਤੇ ਆਮ ਨਹੀਂ ਹੁੰਦੀਆਂ, ਉਹ ਕਿਸੇ ਮਕਸਦ ਲਈ ਜਨਮ ਲੈਂਦੀਆਂ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਮੁਲਾਕਾਤ। ਨੌਜਵਾਨੀ ਵਿੱਚ ਬਾਬਾ ਦੀਪ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਪਹੁੰਚੇ। ਉੱਥੇ ਉਹਨਾਂ ਨੇ ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ। ਇੱਥੇ ਉਹ ਖਾਲਸਾ ਪੰਥ ਦਾ ਹਿੱਸਾ ਬਣੇ। ਸਿਰਫ ਯੋਧਾ ਨਹੀਂ, ਉਹ ਸੰਤ ਸਿਪਾਹੀ ਬਣੇ। ਗੁਰੂ ਦੇ ਦਰ ਉੱਤੇ ਸਿੱਖਣਾ ਸਿਰਫ ਤਲਵਾਰ ਨਹੀਂ, ਸਿੱਖਣਾ ਪੈਂਦਾ ਹੈ ਸ਼ਹੀਦੀ ਦਾ ਰਾਹ। ਗਿਆਨ, ਗੁਰਬਾਣੀ ਅਤੇ ਸੇਵਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਣੇ। ਉਹ ਗੁਰਬਾਣੀ ਦੇ ਮਹਾਨ ਵਿਦਵਾਨ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਤਿਆਰ ਵਿੱਚ ਉਹਨਾਂ ਨੇ ਵੱਡਾ ਯੋਗਦਾਨ ਸੀ। ਜੋ ਕਲਮ ਨਾਲ ਸੱਚ ਲਿਖ ਸਕਦਾ ਹੈ, ਉਹੀ ਤਲਵਾਰ ਨਾਲ ਧਰਮ ਦੀ ਰਾਖੀ ਕਰ ਸਕਦਾ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ। ਅਫਗਾਨ ਹਾਕਮ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਹਮਲਾ ਕਰਵਾਇਆ। ਪਵਿੱਤਰ ਸਰੋਵਰ ਨੂੰ ਅਪਵਿੱਤਰ ਕੀਤਾ ਗਿਆ। ਸਿੱਖਾਂ ਦੀ ਰੂਹ ਕੰਬ ਗਈ। ਜਦੋਂ ਇਹ ਖਬਰ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੱਕ ਪਹੁੰਚੀ, ਉਸ ਦਿਨ ਇੱਕ ਬਜ਼ੁਰਗ ਸਿੱਖ ਖੜ੍ਹਾ ਆਇਆ, ਪਰ ਅਸਲ ਵਿੱਚ ਇਤਿਹਾਸ ਖੜ੍ਹਾ ਹੋ ਗਿਆ। ਸਪਸ਼ਟ ਤੇ ਜੰਗ ਦੀ ਤਿਆਰੀ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਕਿਹਾ, ਜਦ ਤੱਕ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਨਹੀਂ ਕਰ ਲੈਂਦਾ, ਮੇਰਾ ਸਿਰ ਧੜ ਉੱਤੇ ਨਹੀਂ ਰਹੇਗਾ। ਉਹ ਹੱਥ ਵਿੱਚ ਖੰਡਾ, ਮੂੰਹ ਵਿੱਚ ਜਪਜੀ ਸਾਹਿਬ ਦਾ ਪਾਠ ਅਤੇ ਦਿਲ ਵਿੱਚ ਗੁਰੂ ਦਾ ਨਾਮ ਲੈ ਕੇ ਜੰਗ ਵੱਲ ਵਧੇ। ਸ਼ਹੀਦੀ ਦੀ ਅਮਰ ਕਹਾਣੀ। ਗੋਹਲਵੜ ਦੇ ਨੇੜੇ ਭਿਆਨਕ ਜੰਗ ਛਿੜੀ। ਦੁਸ਼ਮਣ ਨੇ ਵਾਰ ਕੀਤਾ, ਬਾਬਾ ਦੀਪ ਸਿੰਘ ਜੀ ਦਾ ਸਿਰ ਕੱਟਿਆ ਗਿਆ। ਪਰ ਇੱਥੇ ਕਹਾਣੀ ਖਤਮ ਨਹੀਂ ਹੁੰਦੀ, ਇੱਥੇ ਇਤਿਹਾਸ ਸ਼ੁਰੂ ਹੁੰਦਾ ਹੈ। ਉਹਨਾਂ ਨੇ ਆਪਣਾ ਸਿਰ ਖੱਬੇ ਹੱਥ ਨਾਲ ਫੜਿਆ, ਸੱਜੇ ਹੱਥ ਨਾਲ ਖੰਡਾ ਚਲਾਇਆ ਅਤੇ ਲੜਦੇ ਰਹੇ। ਜਦ ਤੱਕ ਸਾਹ ਸੀ, ਉਦੋਂ ਤੱਕ ਗੁਰੂ ਦਾ ਰਾਹ ਸੀ। ਅਖੀਰਕਾਰ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨੇੜੇ ਉਹ ਸ਼ਹੀਦ ਹੋ ਗਏ। ਬਾਬਾ ਦੀਪ ਸਿੰਘ ਜੀ ਸਾਨੂੰ ਸਿਖਾਉਂਦੇ ਨੇ, ਧਰਮ ਲਈ ਖੜ੍ਹੇ ਰਹਿਣਾ, ਸਿਰ ਝੁਕਾਉਣਾ ਸਿਰਫ ਗੁਰੂ ਅੱਗੇ, ਮੌਤ ਤੋਂ ਡਰਨਾ ਨਹੀਂ। ਉਹ ਸਿਰ ਅਮਰ ਹੋ ਜਾਂਦਾ ਹੈ ਜੋ ਗੁਰੂ ਲਈ ਕੱਟ ਜਾਂਦਾ ਹੈ। ਅੱਜ ਵੀ ਜੋ ਸਿੱਖ ਪੱਗ ਬੰਨ੍ਹਦਾ ਹੈ, ਉਸ ਪੱਗ 'ਚ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਦੀ ਮਹਿਕ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।